ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਾਰੰਟਕਬਜਾ ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ, ਬਲਾਕ ਦੇ ਪਿੰਡਾਂ ਵੱਲੋਂ ਅੱਜ ਇਸ ਜ਼ਮੀਨ 'ਚ ਪਹੁੰਚੇ ਹਾਂ, ਅਮਰਜੀਤ ਸਿੰਘ ਦੀ ਜ਼ਮੀਨ ਜ਼ਮੀਨ 'ਚ, ਜੋ ਅਮਰਜੀਤ ਸਿੰਘ ਨੇ ਇਹ ਕਾਫੀ ਸਮੇਂ ਤੋਂ ਇਹ ਜ਼ਮੀਨ ਰਜਿਸਟਰੀ ਕਰਾਈ ਆ ਰਣਜੀਤ ਕੌਰ ਵੱਲੋਂ, ਰਣਜੀਤ ਕੌਰ ਦੇ ਪਰਿਵਾਰ ਵੱਲੋਂ ਇਹ ਰਜਿਸਟਰੀ ਕਰਾਈ ਗਈ ਸੀ। ਇਹ ਮੁਸ਼ਤਰਕਾ ਵੱਡਾ ਹੋਣ ਕਾਰਨ ਇਹ ਵਿਵਾਦ ਖੜਾ ਕੀਤਾ ਗਾ, ਜੋ ਕਿ ਅੱਜ ਕਬਜ਼ਾ ਵਾਰੰਟ ਉਹ ਲੈ ਕੇ ਆਂਦੇ ਸੀਗੇ, ਜਿਸ ਦਾ ਸਾਨੂੰ ਪਤਾ ਲੱਗਦੇ ਹੀ ਅਸੀਂ ਉਹਦੀ ਇੱਥੇ ਪਹੁੰਚੇ ਹਾਂ ਵ- ਵੱਡੀ ਗਿਣਤੀ 'ਚ। ਸਾਡੀ ਇਹ ਮਤਲਬ ਸਮਝ ਹੈ ਜਾਂ ਸਾਡੇ ਜਥੇਬੰਦੀ ਦਾ ਇਤਿਹਾਸ ਆ ਵੀ ਕੋਈ ਵੀ ਕ- ਕਿਸੇ ਕਿਸਾਨ ਦਾ ਕਬਜ਼ਾ ਵਾਰੰਟ ਆ ਜਾਂ ਕੁਰਕੀ ਆ ਜਾਂ ਦੁਕਾਨਦਾਰ ਦੀ ਕੋਈ ਵੀ ਕਿਸੇ ਨਾਲ ਵੀ ਧੱਕਾ ਹੁੰਦਾ, ਹਰੇਕ ਥਾਂ ਜਥੇਬੰਦੀ ਖੜਦੀ ਹੈਗੀ। ਇਹ ਇਸ ਨਾਲ ਅਮਰਜੀਤ ਨਾਲ ਵੀ ਪੂਰਾ ਡਟ ਕੇ ਜਥੇਬੰਦੀ ਖੜੀ ਆ। ਕਿਸੇ ਵੀ ਹਾਲਤ 'ਚ ਇਸ ਕਿਸਾਨ ਦਾ ਅਸੀਂ ਇਹ ਕਬਜ਼ਾ ਇਸ ਜ਼ਮੀਨ ਤੇ ਹੋਣ ਨਹੀਂ ਦੇਵਾਂਗੇ। ਹਾਂਜੀ, ਬਸ ਤੁਸੀਂ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੀਕੇਯੂ ਡਕੌਂਦਾ ਵੱਲੋਂ ਜੋ ਫੈਸਲਾ ਲਿਆ ਗਿਆ, ਇਹ ਮਨਜੀਤ ਕੌਰ ਤੋਂ ਜ਼ਮੀਨ ਲਈ ਸੀ ਅਮਰਜੀਤ ਸਿੰਘ ਨੇ, ਮੁਸ਼ਤਰਕੇ ਖਾਤੇ ਦੇ ਵਿੱਚ ਜ਼ਮੀਨ ਲਈ ਸੀਗੀ। ਇਹਨਾਂ ਦਾ ਕੀ ਆ ਵੀ ਭੈਣ ਭਰਾਵਾਂ ਦਾ ਆਪ ਵਿੱਚ ਦੀ ਹੈਗਾ ਫਰਕ, ਪਤਾ ਨਹੀਂ ਕਿਸ ਤਰ੍ਹਾਂ ਇੱਕ ਜਣਾ ਵੇਚ ਦਿੰਦਾ, ਦੂਜਾ ਜਣਾ ਕੇਸ ਕਰ ਦਿੰਦਾ। ਉਹਦੇ ਭਰਾ ਤੋਂ ਜ਼ਮੀਨ ਲਈ ਗਈ, ਭੈਣ ਨੇ ਕੇਸ ਕਰਤਾ। ਇਹ ਪਿਛਲੇ ਬਾਨਵੇਂ ਤਿਰਾਨਵੇਂ ਤੋਂ ਲੈ ਕੇ ਜ਼ਮੀਨ ਇਹ ਵਾਹੀ ਜਾਂਦੇ ਆ ਉਦੋਂ ਦੇ ਹੀ। ਇਹਨਾਂ ਨੂੰ ਉਦੋਂ ਦੀ ਤਾਂ ਕੋਈ ਗੱਲ ਨਹੀਂ ਔੜੀ, ਪਰ ਅੱਜ ਇਹ ਵਾਰੰਟਕਬਜਾ ਲੈ ਕੇ ਆਏ ਸੀ। ਉਹ ਕਿਸਾਨ ਯੂਨੀਅਨ ਬੀਕੇਯੂ ਡਕੌਂਦਾ ਇਹਨਾਂ ਵੱਲੋਂ ਮਨਜੀਤ ਤੇ ਰੇਰ ਦੀ ਗਵਾਹੀ ਦੇ ਨਾਲ, ਆਪਣੇ ਵਾਹਿਗੁਰੂ ਬੂਟਾ ਬੁਰਜਗਿੱਲ ਦੀ ਗਵਾਹੀ ਦੇ ਵਿੱਚ ਇਹ ਫੈਸਲਾ ਲਿਆ ਗਿਆ ਵੀ ਅਸੀਂ ਕਿਸੇ ਵੀ ਕਿਸੇ ਤਰ੍ਹਾਂ ਦਾ ਕੋਈ ਵਾਰੰਟਕਬਜਾ ਕੋਈ ਲੈ ਕੇ ਆਉਂਦਾ ਕਿਸੇ ਦੁਕਾਨਦਾਰ ਦਾ, ਚਾਹੇ ਕੁਰਕੀ ਹੈ, ਇਹ ਅਸੀਂ ਫੈਸਲਾ ਪਹਿਲਾਂ ਤੋਂ ਲਿਆ ਵਾ ਵੀ ਇਹਦੇ ਨਾਲ ਸਾਡਾ ਐ ਨਹੀਂਗਾ ਵੀ ਇਹਦੇ ਨਾਲ ਸਾਡੀ ਬਣਦੀ ਨਹੀਂ, ਚਾਹੇ ਕੋਈ ਵੀ ਆ, ਪਰ ਉਹ ਅਸੀਂ ਕਦੇ ਵੀ ਨਹੀਂ ਹੋਣ ਦੇਵਾਂਗੇ।
ਬੂਟਾ ਬੁਰਜ
ਸਾਡਾ ਪਹਿਲਾਂ ਤੋਂ ਯੂਨੀਅਨ ਦਾ ਫੈਸਲਾ ਲਿਆ ਵਾ। ਅਮਰਜੀਤ ਨਾਲ ਵੀ ਇਹੋ ਹੀ ਧੱਕਾ ਹੋਇਆ ਵੀ ਇਹ ਵਾਰੰਟਕਬਜਾ ਥੋੜੇ ਟਾਈਮ ਬਾਅਦ ਲੈ ਆਉਂਦੇ ਆ। ਉਹ ਅਸੀਂ ਅੱਗੇ ਵੀ ਦੋ ਤਿੰਨ ਵਾਰੀ ਰੋਕ ਚੁੱਕੇ ਆ, ਅੱਜ ਵੀ ਅਸੀਂ ਹੋਣ ਨਹੀਂ ਦਿੱਤਾ। ਇਹੀ ਸਾਡਾ ਫੈਸਲਾ ਫੇਰ ਵੀ ਰਹੂਗਾ ਵੀ ਕਦੇ ਵੀ ਅਸੀਂ ਕਿਸੇ ਨਾਲ ਵੀ ਚਾਹੇ ਕਿਸੇ ਤਰ੍ਹਾਂ ਦਾ ਕੋਈ ਕੰਮ, ਅਸੀਂ ਧੱਕਾ ਕਦੇ ਵੀ ਨਹੀਂ ਹੋਣ ਦੇਵਾਂਗੇ।
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ, ਬਲਾਕ ਦੇ ਪਿੰਡਾਂ ਵੱਲੋਂ ਅੱਜ ਇਸ ਜ਼ਮੀਨ 'ਚ ਪਹੁੰਚੇ ਹਾਂ, ਅਮਰਜੀਤ ਸਿੰਘ ਦੀ ਜ਼ਮੀਨ ਜ਼ਮੀਨ 'ਚ, ਜੋ ਅਮਰਜੀਤ ਸਿੰਘ ਨੇ ਇਹ ਕਾਫੀ ਸਮੇਂ ਤੋਂ ਇਹ ਜ਼ਮੀਨ ਰਜਿਸਟਰੀ ਕਰਾਈ ਆ ਰਣਜੀਤ ਕੌਰ ਵੱਲੋਂ, ਰਣਜੀਤ ਕੌਰ ਦੇ ਪਰਿਵਾਰ ਵੱਲੋਂ ਇਹ ਰਜਿਸਟਰੀ ਕਰਾਈ ਗਈ ਸੀ। ਇਹ ਮੁਸ਼ਤਰਕਾ ਵੱਡਾ ਹੋਣ ਕਾਰਨ ਇਹ ਵਿਵਾਦ ਖੜਾ ਕੀਤਾ ਗਾ, ਜੋ ਕਿ ਅੱਜ ਕਬਜ਼ਾ ਵਾਰੰਟ ਉਹ ਲੈ ਕੇ ਆਂਦੇ ਸੀਗੇ, ਜਿਸ ਦਾ ਸਾਨੂੰ ਪਤਾ ਲੱਗਦੇ ਹੀ ਅਸੀਂ ਉਹਦੀ ਇੱਥੇ ਪਹੁੰਚੇ ਹਾਂ ਵ- ਵੱਡੀ ਗਿਣਤੀ 'ਚ।
ਸਾਡੀ ਇਹ ਮਤਲਬ ਸਮਝ ਹੈ ਜਾਂ ਸਾਡੇ ਜਥੇਬੰਦੀ ਦਾ ਇਤਿਹਾਸ ਆ ਵੀ ਕੋਈ ਵੀ ਕ- ਕਿਸੇ ਕਿਸਾਨ ਦਾ ਕਬਜ਼ਾ ਵਾਰੰਟ ਆ ਜਾਂ ਕੁਰਕੀ ਆ ਜਾਂ ਦੁਕਾਨਦਾਰ ਦੀ ਕੋਈ ਵੀ ਕਿਸੇ ਨਾਲ ਵੀ ਧੱਕਾ ਹੁੰਦਾ, ਹਰੇਕ ਥਾਂ ਜਥੇਬੰਦੀ ਖੜਦੀ ਹੈਗੀ। ਇਹ ਇਸ ਨਾਲ ਅਮਰਜੀਤ ਨਾਲ ਵੀ ਪੂਰਾ ਡਟ ਕੇ ਜਥੇਬੰਦੀ ਖੜੀ ਆ। ਕਿਸੇ ਵੀ ਹਾਲਤ 'ਚ ਇਸ ਕਿਸਾਨ ਦਾ ਅਸੀਂ ਇਹ ਕਬਜ਼ਾ ਇਸ ਜ਼ਮੀਨ ਤੇ ਹੋਣ ਨਹੀਂ ਦੇਵਾਂਗੇ। ਹਾਂਜੀ, ਬਸ ਤੁਸੀਂ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੀਕੇਯੂ ਡਕੌਂਦਾ ਵੱਲੋਂ ਜੋ ਫੈਸਲਾ ਲਿਆ ਗਿਆ, ਇਹ ਮਨਜੀਤ ਕੌਰ ਤੋਂ ਜ਼ਮੀਨ ਲਈ ਸੀ ਅਮਰਜੀਤ ਸਿੰਘ ਨੇ, ਮੁਸ਼ਤਰਕੇ ਖਾਤੇ ਦੇ ਵਿੱਚ ਜ਼ਮੀਨ ਲਈ ਸੀਗੀ। ਇਹਨਾਂ ਦਾ ਕੀ ਆ ਵੀ ਭੈਣ ਭਰਾਵਾਂ ਦਾ ਆਪ ਵਿੱਚ ਦੀ ਹੈਗਾ ਫਰਕ, ਪਤਾ ਨਹੀਂ ਕਿਸ ਤਰ੍ਹਾਂ ਇੱਕ ਜਾਣਾ ਵੇਚ ਦਿੰਦਾ, ਦੂਜਾ ਜਾਣਾ ਕੇਸ ਕਰ ਦਿੰਦਾ। ਉਹਦੇ ਭਰਾ ਤੋਂ ਜ਼ਮੀਨ ਲਈ ਗਈ, ਭੈਣ ਨੇ ਕੇਸ ਕਰਤਾ। ਇਹ ਪਿਛਲੇ ਬਾਨਵੇਂ ਤਰਾਨਵੇਂ ਤੋਂ ਲੈ ਕੇ ਜ਼ਮੀਨ ਇਹ ਵਾਹੀ ਜਾਂਦੇ ਆ ਉਦੋਂ ਦੇ ਹੀ। ਇਹਨਾਂ ਨੂੰ ਉਦੋਂ ਦੀ ਤਾਂ ਕੋਈ ਗੱਲ ਨਹੀਂ ਔੜੀ, ਪਰ ਅੱਜ ਇਹ ਵਾਰੰਟ ਕਬਜ਼ਾ ਲੈ ਕੇ ਆਏ ਸੀ। ਉਹ ਕਿਸਾਨ ਯੂਨੀਅਨ ਬੀਕੇਯੂ ਡਕੌਂਦਾ ਇਹਨਾਂ ਵੱਲੋਂ ਮਨਜੀਤ ਤੇ ਰੇਰ ਦੀ ਗਵਾਹੀ ਦੇ ਨਾਲ, ਆਪਣੇ ਵਾਹਿਗੁਰੂ ਬੂਟਾ ਬੁਰਜਗਿੱਲ ਦੀ ਗਵਾਹੀ ਦੇ ਵਿੱਚ ਇਹ ਫੈਸਲਾ ਲਿਆ ਗਿਆ ਵੀ ਅਸੀਂ ਕਿਸੇ ਵੀ ਕਿਸੇ ਤਰ੍ਹਾਂ ਦਾ ਕੋਈ ਵਾਰੰਟ ਕਬਜ਼ਾ ਕੋਈ ਲੈ ਕੇ ਆਉਂਦਾ ਕਿਸੇ ਦੁਕਾਨਦਾਰ ਦਾ, ਚਾਹੇ ਕੁਰਕੀ ਹੈ, ਇਹ ਅਸੀਂ ਫੈਸਲਾ ਪਹਿਲਾਂ ਤੋਂ ਲਿਆ ਵਾ ਵੀ ਇਹਦੇ ਨਾਲ ਸਾਡਾ ਐ ਨਹੀਂਗਾ ਵੀ ਇਹਦੇ ਨਾਲ ਸਾਡੀ ਬਣਦੀ ਨਹੀਂ, ਚਾਹੇ ਕੋਈ ਵੀ ਆ, ਪਰ ਉਹ ਅਸੀਂ ਕਦੇ ਵੀ ਨਹੀਂ ਹੋਣ ਦੇਵਾਂਗੇ।
ਬੂਟਾ ਬੁਰਜ
ਸਾਡਾ ਪਹਿਲਾਂ ਤੋਂ ਯੂਨੀਅਨ ਦਾ ਫੈਸਲਾ ਲਿਆ ਵਾ। ਅਮਰਜੀਤ ਨਾਲ ਵੀ ਇਹੋ ਹੀ ਧੱਕਾ ਹੋਇਆ ਵੀ ਇਹ ਵਾਰੰਟ ਕਬਜ਼ਾ ਥੋੜੇ ਟਾਈਮ ਬਾਅਦ ਲੈ ਆਉਂਦੇ ਆ। ਉਹ ਅਸੀਂ ਅੱਗੇ ਵੀ ਦੋ ਤਿੰਨ ਵਾਰੀ ਰੋਕ ਚੁੱਕੇ ਆ, ਅੱਜ ਵੀ ਅਸੀਂ ਹੋਣ ਨਹੀਂ ਦਿੱਤਾ। ਇਹੀ ਸਾਡਾ ਫੈਸਲਾ ਫੇਰ ਵੀ ਰਹੂਗਾ ਵੀ ਕਦੇ ਵੀ ਅਸੀਂ ਕਿਸੇ ਨਾਲ ਵੀ ਚਾਹੇ ਕਿਸੇ ਤਰ੍ਹਾਂ ਦਾ ਕੋਈ ਕੰਮ, ਅਸੀਂ ਧੱਕਾ ਕਦੇ ਵੀ ਨਹੀਂ ਹੋਣ ਦੇਵਾਂਗੇ।